ਝੋਨੇ ਦੀ ਫਸਲ ਹੁਣ ਪੰਤਾਲੀ ਦਿਨ, ਪੰਜਾਹ ਦਿਨ, ਪਚਵੰਜਾ ਦਿਨ ਦੇ ਲਗਭਗ ਜਿਹੜੀਆਂ ਹੋ ਚੁੱਕੀਆਂ ਨੇ, ਚਾਹੇ ਕੋਈ ਬਾਸਮਤੀ ਹੈ, ਚਾਹੇ ਲੌਂਗ ਟਾਈਮ ਦੀ ਕਿਸਮ ਕੋਈ ਪਰਮਲ ਹੈ, ਜਿਹਦੇ ਵਿੱਚ ਪੂਸ਼ਾ ਵਰਗੀਆਂ ਕਿਸਮਾਂ, ਪੂਸ਼ਾ ਚੁਤਾਲੀ ਅਤੇ ਪੀਲੀ ਪੂਸ਼ਾ ਆਉਂਦੀ ਹੈ, ਜਾਂ ਪੀ ਆਰ ਇੱਕ ਸੌ ਅਠਾਰਾਂ ਕਿਸਮ ਹੈ। ਚੌਦਾਂ ਸੌ ਇੱਕ ਅਤੇ ਅਠਾਰਾਂ ਛਿਆਸੀ ਦਾ ਵੀ ਕਾਫੀ ਇਸ ਸਾਲ ਜਿਹੜਾ ਏਰੀਆ ਲੱਗਿਆ ਹੋਇਆ। ਪਿਛਲੇ ਸਾਲ ਕਾਫੀ ਪੱਤਾ ਲਪੇਟ ਨੇ ਫਸਲਾਂ ਦੇ ਉੱਪਰ ਅਟੈਕ ਕੀਤਾ ਅਤੇ ਕਿਸਾਨਾਂ ਨੇ ਕਾਫੀ ਕੈਮੀਕਲ, ਕਾਫੀ ਜਿਹੜੇ ਇਨਸੈਕਟੀਸਾਈਡ ਵਰਤੇ ਸੁੰਡੀ ਦੇ ਵਾਸਤੇ। ਉਸ ਤੋਂ ਡਰਦੇ ਮਾਰੇ ਕਿਸਾਨ ਇਸ ਵਾਰ ਕਰ ਕੀ ਰਹੇ ਆ, ਪਦਾਨ ਵੀ ਪਾ ਰਹੇ ਆ ਅਤੇ ਵਿੱਚ ਸਪਰੇਅ ਵੀ ਕਰ ਰਹੇ ਆ, ਕਿਉਂਕਿ ਕਿਸਾਨ ਨੂੰ ਆਪਣੀ ਫਸਲ ਦਾ ਜਿਹੜਾ ਇੰਨਾ ਕੁ ਡਰ ਹੁੰਦਾ ਕਿ ਗੋਭ ਦੀ ਸੁੰਡੀ ਦੇ ਹਮਲੇ ਨਾਲ ਜਾਂ ਪੱਤਾ ਲਪੇਟ ਸੁੰਡੀ ਦੇ ਹਮਲੇ ਨਾਲ ਕਿ ਸਾਡੀ ਫਸਲ ਦਾ ਜਿਹੜਾ ਕਿਤੇ ਝਾੜ ਨਾ ਘੱਟ ਜੇ, ਸਾਡੀ ਫਸਲ ਦੀਆਂ ਕਿਤੇ ਵੀ ਮੁੰਜਰਾਂ ਨੇ ਜਿਹੜੀਆਂ ਉਹਨਾਂ ਨੂੰ ਸੁੰਡੀ ਨਾ ਖਾ ਜੇ। ਕਿਉਂਕਿ ਕਿਸਾਨ ਨੇ ਜਦੋਂ ਆਪਣੀ ਫਸਲ ਪੁੱਤਾਂ ਵਾਂਗ ਪਾਲੀ ਹੁੰਦੀ ਹੈ, ਫਿਰ ਉਹਦੇ ਉੱਪਰ ਖਰਚਾ ਕਰਨ ਤੋਂ ਕਿਸਾਨ ਜਿਹੜੇ ਆਪਣੇ ਨਹੀਂ ਡਰਦੇ, ਕਿਉਂਕਿ ਡਰਨਾ ਵੀ ਨਹੀਂ ਚਾਹੀਦਾ। ਜੇ ਜ਼ਮੀਨਾਂ ਦੇ ਆਪਾਂ ਠੇਕੇ ਦੀ ਗੱਲ ਕਰੀਏ, ਅੱਸੀ ਹਜ਼ਾਰ, ਪਚਾਸੀ ਹਜ਼ਾਰ ਵਿੱਚ ਪਿੰਡਾਂ ਦੇ ਵਿੱਚ ਇੱਕ ਲੱਖ ਤੱਕ ਵੀ ਜਿਹੜੇ ਵਾਹਣ ਪਹੁੰਚ ਚੁੱਕੇ ਨੇ। ਹੁਣ ਕਰਨਾ ਕੀ ਹੈ? ਤੁਸੀਂ ਪਦਾਨ ਪਾ ਰਹੇ ਹੋ, ਤੁਹਾਡੀ ਮਰਜ਼ੀ ਆ, ਸਪਰੇਅ ਕਰ ਰਹੇ ਹੋ, ਤੁਹਾਡੀ ਮਰਜ਼ੀ ਹੈ, ਕਿਉਂਕਿ ਤੁਸੀਂ ਨੇ ਦੇਖਣਾ ਵੀ ਆਪਣੀ ਫਸਲ ਦੇ ਵਿੱਚ ਆਪਾਂ ਵਰਤਣਾ ਕੀ ਹੈ, ਕਿਉਂਕਿ ਸਾਡਾ ਕੰਮ ਜਾਣਕਾਰੀ ਦੇਣਾ, ਸਪਰੇਅ ਦੇ ਬਾਰੇ ਵੀ ਜਾਣਕਾਰੀ ਦੇਣਾ ਅਤੇ ਕਾਟਾ ਪਦਾਨ ਦੇ ਬਾਰੇ ਵੀ ਜਾਣਕਾਰੀ ਦੇਣਾ, ਵਰਤਣੀ ਤੁਸੀਂ ਨੇ ਆ। ਜੇ ਤੁਹਾਡੇ ਬਾਸਮਤੀ ਹੈ, ਉਹਦੇ ਵਿੱਚ ਤੁਸੀਂ ਕਾਟੈਪ ਭੁੱਲ ਕੇ ਵੀ ਨਾ ਪਾਓ, ਕਿਉਂਕਿ ਬਾਸਮਤੀ ਵਰਾਇਟੀ ਹੈ ਜਿਹੜੀ, ਚਾਹੇ ਸ਼ੋਰਟ ਟਾਈਮ ਦੀ ਹੈ, ਚਾਹੇ ਲੌਂਗ ਟਾਈਮ ਦੀ ਆ, ਉਹਦਾ ਰੇਟ ਕਿੱਥੇ ਖੜ੍ਹਦਾ ਜਾ ਕੇ? ਉਹਦਾ ਰੇਟ ਖੜ੍ਹਨਾ ਹੁੰਦਾ ਕੁਆਲਿਟੀ ਦੇ ਉੱਪਰ। ਜੇ ਉਹਦੀ ਆਪਣੇ ਕੋਲ ਕੁਆਲਿਟੀ ਨਹੀਂ ਹੈਗੀ, ਫਿਰ ਆਪਾਂ ਆਪਣਾ ਚਾਹੇ ਸੱਠ ਮਣ ਦੀ ਬਜਾਏ ਚਾਹੇ ਪਚਾਸੀ ਮਣ ਹੋ ਜੇ, ਆਪਣਾ ਉੱਥੇ ਕੋਈ ਫਾਇਦਾ ਨਹੀਂ ਜੇ ਉੱਥੇ ਆਪਾਂ ਕੁਆਲਿਟੀ ਨਾ ਲੈ ਕੇ ਗਏ, ਕਿਉਂਕਿ ਉਹਦੇ ਵਿੱਚ ਕੁਆਲਿਟੀ ਬਣਾਉਣ ਦੇ ਲਈ ਤੁਸੀਂ ਪਦਾਨ ਬਿਲਕੁਲ ਨਾ ਵਰਤੋ, ਉਹਦੇ ਵਿੱਚ ਸਪਰੇਅ ਵਰਤੋ। ਸਪਰੇਅ ਦੇ ਵਿੱਚ ਕਸਟੋਡੀਆ ਵੀ ਪਾ ਸਕਦੇ ਹੋ, ਫੰਗੀਸਾਈਡ ਦੇ ਵਿੱਚ ਹੈਗਜ਼ਾ ਪਲੱਸ ਵੈਲਡਾ ਵੀ ਪਾ ਸਕਦੇ ਹੋ। ਸੁੰਡੀ ਵਾਸਤੇ ਇੱਕ ਪਿੰਡ ਨੌ ਕਿਸਾਨ ਕਾਫੀ ਵਰਤਦੇ ਆ, ਰਿਜ਼ਲਟ ਵੀ ਵਧੀਆ ਆਉਂਦੇ ਆ, ਤੁਸੀਂ ਉਸ ਨੂੰ ਵੀ ਵਰਤ ਸਕਦੇ ਹੋ ਇੱਕ ਸੌ ਪੱਚੀ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ। ਨਾਲ ਤੁਸੀਂ ਤੇਲੇ ਵਾਸਤੇ ਵਰਤਣੀ ਹੈ ਚੈਸ ਵਰਤ ਸਕਦੇ, ਕਿਉਂਕਿ ਚੈਸ ਵੀ ਹੁਣ ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ। ਜੇ ਤੁਸੀਂ ਇਹ ਸਪਰੇਅ ਵੀ ਨਹੀਂ ਕਰ ਰਹੇ, ਪਦਾਨ ਵੀ ਨਹੀਂ ਪਾਉਣਾ ਚਾਹੁੰਦੇ ਅਤੇ ਸਪਰੇਅ ਵੀ ਨਹੀਂ ਹਲੇ ਕਰਨਾ ਚਾਹੁੰਦੇ, ਤਾਂ ਤੁਸੀਂ ਐਨ ਪੀ ਕੇ ਦਾ ਸਹਾਰਾ ਜ਼ਰੂਰ ਲਓ। ਉਹਦੇ ਵਿੱਚ ਦੋ ਤੋਂ ਢਾਈ ਕਿਲੋ ਤੱਕ ਤੇਰਾਂ ਜ਼ੀਰੋ ਪੰਤਾਲੀ, ਇੱਕ ਸੌ ਵੀਹ ਪੱਚੀ ਗ੍ਰਾਮ, ਡੇਢ ਸੌ ਗ੍ਰਾਮ ਤੱਕ ਜ਼ਿੰਕ ਉਨਤਾਲੀ ਪੁਆਇੰਟ ਪੰਜ ਵਾਲੇ ਵੀ ਵਰਤ ਸਕਦੇ ਹੋ। ਉਹਦੇ ਵਿੱਚ ਤੁਸੀਂ ਬੋਰਨ ਪੰਜਾਹ ਤੋਂ ਸੱਠ ਗ੍ਰਾਮ, ਕਿਉਂਕਿ ਜ਼ਿੰਕ ਦੇ ਨਾਲ ਵੀ ਫਸਲ ਦੇ ਵਿੱਚ ਜ਼ਿੰਕ ਦੀ ਤੱਤਾਂ ਦੀ ਪਿਓਰਟੀ ਹੁੰਦੀ ਹੈ।
ਦਾਣੇ ਦੇ ਵਿੱਚ ਜ਼ਿੰਕ ਪੂਰਾ ਹੁੰਦਾ, ਪੋਟਾਸ਼ ਤੱਤ ਪੋਟਾਸ਼ੀਅਮ ਵਰਤਦੇ ਹਾਂ ਵੀ ਫਸਲ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਨਾ ਪਵੇ ਅਤੇ ਫਸਲ ਦੇ ਵਿੱਚ ਜਿੰਨੀ ਖੁਰਾਕ ਪਈ ਹੈ, ਖੁਰਾਕ ਘੁਮਾ ਦਿੰਦੇ ਆ, ਖੁਰਾਕ ਟਰਾਂਸਫਰ ਕਰਨ ਦਾ ਕੰਮ ਕਰਦੇ ਆ ਅਤੇ ਫਸਲ ਦਾ ਨਿਖਾਰ ਵੀ ਵਧੀਆ ਹੁੰਦਾ ਅਤੇ ਉਗਾਊ ਸਮੇਂ ਫਸਲ ਦਾ ਦਾਣਾ ਭਰ ਕੇ ਆਉਂਦਾ, ਜਿੰਨੀ ਖੁਰਾਕ ਪਈ ਹੁੰਦੀ ਹੈ ਪੋਟਾਸ਼ ਤੱਤ ਬੂਟੇ ਨੂੰ ਸਹੀ ਟਾਈਮ ਸਹੀ ਸਟੇਜ 'ਤੇ ਜਿਹੜੀ ਦੇ ਦਿੰਦਾ। ਇਹ ਸਪਰੇਅ ਤੁਸੀਂ ਇਕੱਲੀ ਵੀ ਕਰ ਸਕਦੇ ਹੋ। ਜੇ ਤੁਸੀਂ ਫੰਗੀਸਾਈਡ ਸੁੰਡੀ ਵਾਸਤੇ ਕਰ ਰਹੇ ਹੋ ਤਾਂ ਉਹਦੇ ਵਿੱਚ ਤੁਸੀਂ ਐਨ ਪੀ ਕੇ ਇਕੱਲਾ ਤੇਰਾਂ ਜ਼ੀਰੋ ਪੰਤਾਲੀ ਵੀਹ ਜਿਹੜਾ ਮਿਕਸ ਕਰ ਸਕਦੇ ਹੋ, ਪਰ ਬਾਸਮਤੀ ਦੇ ਵਿੱਚ ਪਦਾਨ ਨਾ ਪਾਓ। ਹੋਰ ਪਰਮਲ ਵਰਾਇਟੀਆਂ ਹੈਗੀਆਂ ਨੇ, ਤੁਸੀਂ ਉਹਦੇ ਵਿੱਚ ਜੇ ਤੁਹਾਡਾ ਮਨ ਕਰਦਾ ਤਾਂ ਤੁਸੀਂ ਪੰਜ ਤੋਂ ਸੱਤ ਕਿਲੋ ਤੱਕ ਪਦਾਨ ਵਰਤ ਸਕਦੇ ਹੋ, ਕਿਉਂਕਿ ਪਦਾਨਾਂ ਦੇ ਵੀ ਚੰਗੀਆਂ ਪਦਾਨਾਂ ਨੇ ਜਿਹੜੀਆਂ ਨੱਬੇ ਪਚਾਨਵੇਂ ਤੋਂ ਜਿਹੜੀ ਸਟਾਰਟ ਹੁੰਦੀਆਂ ਨੇ, ਇੱਕ ਸੌ ਦਸ ਪੰਦਰਾਂ ਰੁਪਏ ਤੱਕ ਜਾ ਰਹੀਆਂ ਨੇ। ਪੰਜ ਤੋਂ ਸੱਤ ਕਿਲੋ ਪਾਉਂਦੇ ਆ, ਉਹ ਤਾਂ ਪੰਜ ਸੌ ਤੋਂ ਲੈ ਕੇ ਸੱਤ ਸੌ ਤੱਕ ਆਪਣਾ ਜਿਹੜਾ ਖਰਚਾ ਹੁੰਦਾ। ਅਤੇ ਮੇਰਾ ਜਾਣਕਾਰੀ ਪਾਉਣ ਦਾ ਇਹੀ ਮਤਲਬ ਹੈ ਵੀ ਤੁਸੀਂ ਬਾਸਮਤੀ ਦੇ ਵਿੱਚ ਪਦਾਨ ਤਾਂ ਬਿਲਕੁਲ ਨਾ ਪਾਓ ਅਤੇ ਪਰਮਲ ਦੇ ਵਿੱਚ ਤੁਸੀਂ ਪਦਾਨ ਵੀ ਨਹੀਂ ਵਰਤ ਰਹੇ, ਸਪਰੇਅ ਵੀ ਨਹੀਂ ਕਰ ਰਹੇ, ਤਾਂ ਤੁਸੀਂ ਐਨ ਪੀ ਕੇ ਜ਼ਰੂਰ ਕਰ ਲਓ। ਤੁਹਾਡੀ ਫਸਲ ਦਾ ਨਿਖਾਰ ਵੀ ਵਧੀਆ ਹੋਣਾ, ਤੁਹਾਡੀ ਫਸਲ ਦਾ ਝੰਡਾ ਪੱਤਾ ਵੀ ਜਿਹੜਾ ਉਹਦੇ ਨਾਲ ਵਧੀਆ ਸਟਰੋਂਗ ਰਹਿਣਾ, ਜਿੰਨੀ ਖੁਰਾਕ ਪਈ ਆ ਬੂਟੇ ਦੇ ਗੱਭ ਅਵਸਥਾ ਸਮੇਂ ਨਿਸਾਰੇ ਟਾਈਮ ਅਤੇ ਪੋਲੀਨੇਸ਼ਨ ਜਿਹੜਾ ਉਸ ਦੇ ਨਾਲ ਵਧੀਆ ਹੋਣਾ। ਕਿਉਂਕਿ ਅਸੀਂ ਨਾ ਤਾਂ ਕਿਸੇ ਕੰਪਨੀ ਦਾ ਦੇਖੋ ਵਿਰੋਧ ਕਰਨਾ, ਨਾ ਤਾਂ ਕਿਸੇ ਕਾਟਾ ਵਾਲੀ ਕੰਪਨੀ ਦਾ ਵਿਰੋਧ ਕਰਨਾ, ਨਾ ਕਿਸੇ ਸਪਰੇਅ ਵਾਲੀ ਕੰਪਨੀ ਦਾ ਵਿਰੋਧ ਕਰਨਾ, ਕਿਉਂਕਿ ਆਪਣਾ ਫਸਲ ਦਾ ਕੰਮ ਹੈ ਜਿਹੜਾ ਆਪਾਂ ਨੂੰ ਸੁੰਡੀ ਵਾਸਤੇ ਵੀ ਵਰਤਣਾ ਪੈਣਾ, ਚਾਹੇ ਪਦਾਨ ਪਾ ਲਈਏ ਚਾਹੇ ਸਪਰੇਅ ਕਰ ਲਈਏ। ਉੱਲੀ ਨਾਸ਼ਕ ਵਾਸਤੇ ਫੰਗੀਸਾਈਡ ਵੀ ਵਰਤਣੇ ਪੈਣਗੇ, ਤੇਲੇ ਵਾਲੀਆਂ ਵੀ ਵਰਤਣੀਆਂ ਪੈਣਗੀਆਂ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਫਸਲ ਦਾ ਜਿਹੜਾ ਝਾੜ ਆ, ਇਹਨਾਂ ਕ੍ਰੌਪ ਪ੍ਰੈਕਟਿਸ ਕਰਨ ਦੇ ਨਾਲ ਫਸਲ ਦਾ ਝਾੜ ਵਧਣ ਦਾ ਕਾਰਨ ਹੁੰਦਾ ਵੀ ਫਸਲ ਨੂੰ ਸੁੰਡੀ ਦੇ ਹਮਲੇ ਤੋਂ ਵੀ ਬਚਾਉਣਾ ਅਤੇ ਫਸਲ ਨੂੰ ਤੇਲੇ ਦੇ ਹਮਲੇ ਤੋਂ ਵੀ ਬਚਾਉਣਾ ਅਤੇ ਫਸਲ ਨੂੰ ਆਪਾਂ ਨੇ ਉੱਲੀ ਤੋਂ ਵੀ ਬਚਾਉਣਾ। ਕਿਉਂਕਿ ਜਦੋਂ ਬੰਦਾ ਬਿਮਾਰ ਹੁੰਦਾ, ਉਹਦੇ ਬੁਖਾਰ ਦਾ ਵੀ ਇੰਜੈਕਸ਼ਨ ਲੱਗਦਾ ਜਾਂ ਉਹਦੇ ਦਰਦ ਵਾਸਤੇ ਪੇਨ ਕਿਲਰ ਵੀ ਦਿੱਤਾ ਜਾਂਦਾ। ਜੇ ਆਪਾਂ ਬੇਲੋੜੇ ਕੈਮੀਕਲ ਵਰਤਦੇ, ਉਹਨੂੰ ਆਪਾਂ ਖਰਚਾ ਕਹਿੰਦੇ ਹਾਂ। ਹੁਣ ਵਿੱਚ ਜਦੋਂ ਮਨੁੱਖ ਬਿਮਾਰ ਹੁੰਦਾ, ਉਹਨੂੰ ਸਿਹਤ ਬਣਾਉਣ ਦੇ ਲਈ ਦਵਾਈ ਵੀ ਖਾਣੀ ਪੈਂਦੀ ਹੈ, ਵਿੱਚ ਨਸ਼ਾ ਵੀ ਕਰਦੇ ਆ, ਹੈ ਦੋਨੇ ਕੈਮੀਕਲ ਦੇ ਵਿੱਚ ਆਉਂਦੇ ਆ, ਪਰ ਇੱਕ ਲੋੜ ਮੁਤਾਬਕ ਹੁੰਦਾ, ਇੱਕ ਜਾਣ ਬੁੱਝ ਕੇ ਜਿਹੜਾ ਵਰਤਿਆ ਜਾਂਦਾ। ਤਾਂ ਹੀ ਕਹਿੰਦੇ ਵੀ ਫਸਲਾਂ ਦੇ ਉੱਪਰ ਖਰਚੇ ਕਰੋ, ਪਰ ਲਿਮਟਿਡ ਦੇ ਹਿਸਾਬ ਦੇ ਨਾਲ ਕਰੋ। ਖਰਚਾ ਕੀਤਾ, ਜੇ ਤੁਹਾਨੂੰ ਉਹਦੀ ਕੋਈ ਇਨਕਮ ਆ ਰਹੀ ਹੈ ਤਾਂ ਬੇਲੋੜੇ ਜਿਹੜੇ ਆਪਾਂ ਖਰਚੇ ਕਰੀਏ। ਹੁਣ ਆਪਣੀ ਫਸਲ ਦਾ ਜਿਹੜਾ ਅਗਲਾ ਟਾਈਮ ਹੈ, ਉਹ ਬਹੁਤ ਹੀ ਜ਼ਰੂਰੀ ਟਾਈਮ ਹੈ। ਪਹਿਲਾਂ ਆਪਾਂ ਨੇ ਫੋਟ ਘੱਟ ਕਰਵਾ ਲਈ, ਵੱਧ ਕਰਵਾ ਲਈ, ਉਹ ਗੱਲ ਵੱਖਰੀ ਹੈ, ਕਿਉਂਕਿ ਹੁਣ ਫਸਲ ਦਾ ਜੇ ਕੁਆਲਿਟੀ ਆਪਾਂ ਲੈ ਕੇ ਜਾਵਾਂਗੇ ਤਾਂ ਹੀ ਜਿਹੜੇ ਆਪਾਂ ਨੂੰ ਫਸਲ ਦੇ ਚੰਗੇ ਜਿਹੜੇ ਰੇਟ ਮਿਲਣਗੇ।
ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਸਮਤੀ ਸੰਬੰਧਿਤ ਹੋਰ ਕਾਫੀ ਵੀਡੀਓ ਜਿਹੜੀ ਕਿਸਾਨਾਂ ਦੇ ਨਾਲ ਆਪਾਂ ਜਿਹੜੀ ਸ਼ੇਅਰ ਕਰਦੇ ਰਹੇ। ਪਿਛਲੇ ਦੋ ਤਿੰਨ ਸਾਲ ਤੋਂ ਕਿਸਾਨਾਂ ਦੇ ਲਈ ਚੰਗੀ ਤੋਂ ਚੰਗੀ ਜਿਹੜੀਆਂ ਆਪਾਂ ਜਾਣਕਾਰੀਆਂ ਲੈ ਕੇ ਆ ਰਹੇ ਹਾਂ, ਕਿਉਂਕਿ ਜੋ ਵੀ ਚੰਗੀ ਕੋਈ ਚਾਹੇ ਪੈਸਟੀਸਾਈਡ ਹੈ, ਚਾਹੇ ਕੋਈ ਬਾਇਓ ਹੈ, ਚਾਹੇ ਕੋਈ ਐਨ ਪੀ ਕੇ ਹੈ, ਉਹਦੀ ਜਾਣਕਾਰੀ ਦੇਣਾ ਆਪਣਾ ਜਿਹੜਾ ਫਰਜ਼ ਹੈ, ਕਿਉਂਕਿ ਆਪਾਂ ਹਰ ਟਾਈਮ ਖੇਤਾਂ ਦੇ ਵਿੱਚ ਰਹਿੰਦੇ ਹਾਂ, ਆਪਦੇ ਖੇਤਾਂ ਦੇ ਵਿੱਚ ਕੀ ਕੰਮ ਧੰਦਾ ਕਰਦੇ ਹਾਂ, ਅਤੇ ਜਿਹੜੀ ਚੰਗੀ ਚੀਜ਼ ਹੁੰਦੀ ਹੈ ਉਹਦੀ ਸਲਾਹਿਤਾ ਕਰਨਾ ਜਿਹੜਾ ਸਾਡਾ ਫਰਜ਼ ਬਣਦਾ। ਕੋਈ ਮੈਂ ਪਹਿਲਾਂ ਕਹਿ ਕੇ ਹਟਿਆ, ਕਿਸੇ ਦੇ ਨਾਲ ਕਿਸੇ ਦੀ ਕੋਈ ਦੁਸ਼ਮਣੀ ਨਹੀਂ।